ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਆਪਾਂ ਏਅਰ ਫੋਰਸ ਸਕੂਲ ਚੰਡੀਗੜ੍ਹ ਵਿਖੇ ਆਈਆਂ ਟੀਚਰ ਦੀਆਂ ਅਸਾਮੀਆਂ ਬਾਰੇ ਜਾਣਕਾਰੀ ਲੈ ਕੇ ਜੀ। ਏਅਰ ਫੋਰਸ ਸਕੂਲ ਚੰਡੀਗੜ੍ਹ ਵੱਲੋਂ ਕੰਪਿਊਟਰ teacher, NTT teacher, PGT teacher ਅਤੇ ਲੈਬ ਅਟੈਂਡੈਂਟ ਦੀਆਂ ਅਸਾਮੀਆਂ ਦੀ ਭਰਤੀ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ ਜੀ। ਸਾਰੀ ਜਾਣਕਾਰੀ ਤੁਹਾਨੂੰ ਇਸੇ ਵੀਡੀਓ ਵਿੱਚ ਮਿਲ ਜਾਵੇਗੀ। ਜੇਕਰ ਤੁਹਾਡਾ ਕੋਈ ਵੀ ਸਵਾਲ, ਤੁਸੀਂ ਵੀਡੀਓ ਪਰ ਕਮੈਂਟ ਕਰ ਸਕਦੇ ਹੋ ਜੀ। ਜੇਕਰ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਜ਼ਰੂਰ ਔਨ ਕਰ ਦਿਓ ਜੀ, ਤਾਂ ਜੋ ਆਉਣ ਵਾਲੀ ਹਰ ਇੱਕ ਅਪਡੇਟ ਬਾਰੇ ਤੁਹਾਨੂੰ ਸਭ ਤੋਂ ਪਹਿਲਾਂ ਜਾਣਕਾਰੀ ਮਿਲਦੀ ਰਹੇ ਜੀ। ਅਤੇ ਵਧਦੇ ਹਾਂ ਵੀਡੀਓ ਦੇ ਵੱਲ। ਏਅਰ ਫੋਰਸ ਸਕੂਲ 3BRD Chandigarh ਵੱਲੋਂ ਇਹਨਾਂ ਅਸਾਮੀਆਂ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ ਜੀ, ਜਿਹਦੇ ਵਿੱਚ 21 ਸਾਲ ਤੋਂ ਲੈ ਕੇ 50 ਸਾਲ ਤੱਕ ਵਾਲੇ ਉਮੀਦਵਾਰ ਇਸ ਭਰਤੀ ਦੇ ਜੋ ਫਾਰਮ ਨੂੰ ਅਪਲਾਈ ਕਰ ਸਕਣਗੇ ਜੀ। ਜੇ ਆਪਾਂ ਹੁਣ ਪੋਸਟਾਂ ਬਾਰੇ ਗੱਲ ਕਰੀਏ ਜੀ, ਤਾਂ ਤੁਸੀਂ ਦੇਖ ਸਕਦੇ ਹੋ ਜੀ, ਜੋ ਪਹਿਲੀ ਪੋਸਟ ਰਹਿਣ ਵਾਲੀ ਹੈ ਜੀ, ਉਹ ਪੀਜੀਟੀ ਇੰਗਲਿਸ਼ ਟੀਚਰ ਦੀ ਹੋਵੇਗੀ ਜੀ ਅਤੇ ਜੋ ਇਸ ਦੀ ਤਨਖਾਹ ਹੋਵੇਗੀ 35,000 ਪਰ ਮੰਥ ਹੋਵੇਗੀ। ਅਤੇ ਵਿੱਦਿਅਕ ਯੋਗਤਾ ਬਾਰੇ ਤੁਸੀਂ ਦੇਖ ਸਕਦੇ ਹੋ ਜੀ, ਮਾਸਟਰ ਡਿਗਰੀ ਰਿਕੁਆਇਰਡ ਹੈ, ਯਾਨੀ ਕਿ ਇੰਗਲਿਸ਼ ਦੀ ਮਾਸਟਰ ਡਿਗਰੀ ਉਮੀਦਵਾਰ ਕੋਲ ਕੀਤੀ ਹੋਣੀ ਚਾਹੀਦੀ ਹੈ ਤੇ ਘੱਟ ਤੋਂ ਘੱਟ 50% ਹੋਣੇ ਚਾਹੀਦੇ ਹਨ ਜੀ, ਤੇ ਬੀਐਡ ਵੀ ਉਮੀਦਵਾਰ ਕੋਲੇ ਪਾਸ ਹੋਣੀ ਜ਼ਰੂਰੀ ਹੋਵੇਗੀ। ਜੋ ਅਗਲੀ ਭਰਤੀ ਤੁਸੀਂ ਦੇਖ ਸਕਦੇ ਹੋ ਜੀ, ਪੀਜੀਟੀ Physics ਟੀਚਰ ਦੀ ਹੈ ਜੀ। ਇਸ ਦੀ ਵੀ ਤਨਖਾਹ 35,000 ਰੁਪਏ ਹੋਵੇਗੀ ਜੀ ਅਤੇ ਉਮੀਦਵਾਰ ਕੋਲੇ Physics ਦੀ ਮਾਸਟਰ ਡਿਗਰੀ ਹੋਣੀ ਚਾਹੀਦੀ ਹੈ ਵਿਦ 50% ਨੰਬਰਾਂ ਦੇ ਨਾਲ ਅਤੇ ਬੀਐਡ ਉਮੀਦਵਾਰ ਨੂੰ ਬੀਐਡ ਪਾਸ ਕੀਤੀ ਹੋਣੀ ਲਾਜ਼ਮੀ ਹੋਵੇਗੀ। ਅਤੇ ਜੋ ਅਗਲੀ ਭਰਤੀ ਜੋ Chemistry ਟੀਚਰ ਦੀ ਹੈ ਜੀ, ਇਸ ਦੀ ਵੀ ਤਨਖਾਹ 35,000 ਰੁਪਏ ਹੋਵੇਗੀ ਅਤੇ ਇਸ ਲਈ ਵੀ ਜੋ ਮਾਸਟਰ ਡਿਗਰੀ ਰਿਕੁਆਇਰਡ ਹੋਵੇਗੀ 50% ਨੰਬਰਾਂ ਦੇ ਨਾਲ ਅਤੇ 50% ਨੰਬਰਾਂ ਦੇ ਨਾਲ ਹੀ ਬੀਐਡ ਪਾਸ ਕੀਤੀ ਹੋਣੀ ਲਾਜ਼ਮੀ ਹੋਵੇਗੀ ਘੱਟ ਤੋਂ ਘੱਟ। ਜੋ ਅਗਲੀ ਪੋਸਟ ਹੈ ਜੀ, ਪੀਜੀਟੀ ਟੀਚਰ ਦੀ ਹੈ ਜੀ। ਇਹ ਵੀ ਪੋਸਟ ਇੱਕ ਹੈ ਜੀ ਅਤੇ ਤਨਖਾਹ ਇਸ ਦੀ ਵੀ 35,000 ਰੁਪਏ ਹੋਵੇਗੀ। ਮਾਸਟਰ ਡਿਗਰੀ ਜਿਨ੍ਹਾਂ ਨੇ ਕਰੀ ਹੋਵੇਗੀ, ਉਹ ਇਸ ਪੋਸਟ ਲਈ ਅਪਲਾਈ ਕਰ ਸਕਣਗੇ ਜੀ। ਅਗਲੀ ਪੋਸਟ ਮੈਥ ਟੀਚਰ ਦੀ ਹੈ ਜੀ। ਇਸ ਲਈ ਵੀ 35,000 ਰੁਪਏ ਤਨਖਾਹ ਹੋਵੇਗੀ। ਪੋਸਟ ਇਸ ਦੀ ਇੱਕ ਰਹਿਣ ਵਾਲੀ ਹੈ ਜੀ ਅਤੇ ਮਾਸਟਰ ਡਿਗਰੀ ਰਿਕੁਆਇਰਡ ਹੈ ਜੀ। ਜਿਨ੍ਹਾਂ ਨੇ ਮੈਥ ਦੀ ਮਾਸਟਰ ਡਿਗਰੀ ਕਰੀ ਹੈ, ਉਹ ਇਸ ਪੋਸਟ ਲਈ ਅਪਲਾਈ ਕਰ ਸਕਣਗੇ ਜੀ। ਅਗਲੀ ਪੋਸਟ ਤੁਸੀਂ ਦੇਖ ਸਕਦੇ ਹੋ ਜੀ, ਪੀਜੀਟੀ ਕੰਪਿਊਟਰ ਟੀਚਰ ਲਈ ਆਈ ਹੈ ਜੀ। ਪੋਸਟ ਇਸ ਦੀ ਇੱਕ ਹੋਵੇਗੀ, ਤਨਖਾਹ 35,000 ਰੁਪਏ ਹੋਵੇਗੀ। ਜੋ ਇਸ ਲਈ ਵਿੱਦਿਅਕ ਯੋਗਤਾ ਮੰਗੀ ਹੈ ਜੀ, ਉਮੀਦਵਾਰ ਕੋਲੇ ਜਾਂ ਤਾਂ ਬੀਟੈਕ ਕੰਪਿਊਟਰ ਸਾਇੰਸ ਜਾਂ ਬੀਈ ਕਰੀ ਹੋਵੇ ਕੰਪਿਊਟਰ ਸਾਇੰਸ ਦੀ, ਜਾਂ ਉਮੀਦਵਾਰ ਕੋਲੇ ਐਮਐਸਸੀ ਕੰਪਿਊਟਰ ਸਾਇੰਸ ਜਾਂ ਐਮਸੀਏ ਕੋਈ ਵੀ ਡਿਗਰੀ ਹੋਣੀ ਚਾਹੀਦੀ ਹੈ, ਜਾਂ ਉਮੀਦਵਾਰ ਕੋਲੇ ਬੀਐਸਸੀ ਕੰਪਿਊਟਰ ਸਾਇੰਸ ਜਾਂ ਬੀਸੀਏ ਜਾਂ ਪੋਸਟ ਗ੍ਰੈਜੂਏਸ਼ਨ ਕਰੀ ਹੋਵੇਗੀ ਤਾਂ ਉਮੀਦਵਾਰ ਇਸ ਪੋਸਟ ਲਈ ਅਪਲਾਈ ਕਰ ਸਕਣਗੇ ਜੀ। ਅਗਲੀ ਪੋਸਟ ਜੋ ਰਹਿਣ ਵਾਲੀ ਹੈ ਜੀ, ਉਹ ਪੀਜੀਟੀ ਫਿਜ਼ੀਕਲ ਐਜੂਕੇਸ਼ਨ ਟੀਚਰ ਦੀ ਹੈ ਜੀ। ਪੋਸਟ ਇਹ ਵੀ ਇੱਕ ਰਹੇਗੀ, ਤਨਖਾਹ ਇਸ ਦੀ ਵੀ 35,000 ਰੁਪਏ ਹੋਵੇਗੀ। ਜਿਹੜੇ ਉਮੀਦਵਾਰਾਂ ਨੇ ਐਮਪੀਐਡ 2 ਸਾਲ ਦੀ ਕਰੀ ਹੈ ਵਿਦ 50% ਨੰਬਰਾਂ ਦੇ ਨਾਲ, ਉਹ ਫਿਜ਼ੀਕਲ ਐਜੂਕੇਸ਼ਨ ਟੀਚਰ ਦੀ ਪੋਸਟ ਲਈ ਅਪਲਾਈ ਕਰ ਸਕਣਗੇ ਜੀ। ਅਗਲੀ ਜੋ ਪੋਸਟ ਰਹਿਣ ਵਾਲੀ ਹੈ ਪੀਜੀਟੀ ਸੰਸਕ੍ਰਿਤ ਦੀ ਜੀ, ਇਸ ਵਿੱਚ ਵੀ ਮਾਸਟਰ ਡਿਗਰੀ ਮੰਗੀ ਗਈ ਹੈ ਜੀ।
ਅਤੇ ਸੰਸਕ੍ਰਿਤ ਸਬਜੈਕਟ ਉਮੀਦਵਾਰਾਂ ਨੇ ਪੜ੍ਹਿਆ ਹੋਣਾ ਲਾਜ਼ਮੀ ਹੋਵੇਗਾ ਜੀ। ਅਗਲੀ ਜੋ ਪੋਸਟ ਰਹਿਣ ਵਾਲੀ ਜੀ, ਸਪੈਸ਼ਲ ਐਜੂਕੇਟਰ ਦੀ ਪੋਸਟ ਹੈ ਜੀ, ਇੱਕ ਪੋਸਟ ਹੋਵੇਗੀ। ਤਨਖਾਹ ਇਸ ਦੀ 28,500 ਰੁਪਏ ਹੋਵੇਗੀ। ਜਿਹੜੇ ਉਮੀਦਵਾਰਾਂ ਨੇ ਪਲੱਸ 2 ਨਾਲ 2 ਸਾਲ ਦਾ ਡੀਈਐਡ ਦਾ ਸਪੈਸ਼ਲ ਕੋਰਸ ਕਰਿਆ ਹੋਵੇਗਾ ਜੀ, ਉਹ ਇਸ ਪੋਸਟ ਲਈ ਅਪਲਾਈ ਕਰ ਸਕਣਗੇ ਜੀ। ਅਤੇ ਜੋ ਅਗਲੀ ਪੋਸਟ ਰਹਿਣ ਵਾਲੀ NTT teacher ਦੀ ਰਹਿਣ ਵਾਲੀ ਜੀ, ਪੋਸਟ ਇੱਕ ਹੋਵੇਗੀ, ਇਹ ਰੈਗੂਲਰ ਪੋਸਟ ਹੋਵੇਗੀ। ਜੋ ਇਸ ਦੀ ਬੇਸਿਕ ਪੇ ਸਟਾਰਟ ਹੋਵੇਗੀ, ਉਹ 18,500 ਰੁਪਏ ਤੋਂ ਸਟਾਰਟ ਹੋਵੇਗੀ ਜੀ। ਅਤੇ ਉਮੀਦਵਾਰ ਪਲੱਸ 2 ਕਲਾਸ ਨਾਲ NTT ਦਾ ਕੋਰਸ ਜਾਂ ਡਿਪਲੋਮਾ ਕੀਤਾ ਹੋਣਾ ਉਮੀਦਵਾਰਾਂ ਕੋਲੇ ਲਾਜ਼ਮੀ ਹੋਵੇਗਾ ਜੀ। ਜੋ ਅਗਲੀ ਪੋਸਟ ਰਹਿਣ ਵਾਲੀ ਹੈ ਜੀ, ਉਹ ਲੈਬ ਅਟੈਂਡੈਂਟ ਦੀ ਹੋਵੇਗੀ। ਇਹ ਇੱਕ ਪੋਸਟ ਰਹਿਣ ਵਾਲੀ ਹੈ ਜੀ। ਜੇ ਤਨਖਾਹ ਹੋਵੇਗੀ, 14,000 ਰੁਪਏ ਤੋਂ ਸਟਾਰਟ ਹੋਵੇਗੀ ਜੀ। ਜਿਹੜੇ ਉਮੀਦਵਾਰਾਂ ਨੇ ਪਲੱਸ 2 ਵਿਦ ਸਾਇੰਸ ਨਾਲ ਕਰੀ ਹੈ, ਉਹ ਇਸ ਭਰਤੀ ਲਈ ਅਪਲਾਈ ਕਰ ਸਕਣਗੇ ਜੀ। ਜੋ ਇਸ ਭਰਤੀ ਦਾ ਫਾਰਮ ਹੈ ਜੀ, ਉਹ ਆਫਲਾਈਨ ਭਰਿਆ ਜਾਣਾ ਹੈ ਜੀ। ਇਸ ਦੇ ਐਪਲੀਕੇਸ਼ਨ ਪਰਫਾਰਮੇ ਅਤੇ ਇਸ ਦੇ ਜੋ ਸਿਲੈਕਸ਼ਨ ਪ੍ਰੋਸੀਜਰ ਬਾਰੇ ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਵਿੱਚ ਅੱਗੇ ਮਿਲ ਜਾਵੇਗੀ ਜੀ। ਉਮੀਦਵਾਰ ਐਪਲੀਕੇਸ਼ਨ ਪਰਫਾਰਮੇ ਨੂੰ ਪ੍ਰਿੰਟ ਕਰਵਾ ਕੇ ਪੈਨ ਦੇ ਨਾਲ ਭਰਨਗੇ ਜੀ ਅਤੇ ਐਪਲੀਕੇਸ਼ਨ ਪਰਫਾਰਮੇ ਦੇ ਨਾਲ ਆਪਦਾ ਰਿਜ਼ੂਮ, ਇੱਕ ਪਾਸਪੋਰਟ ਸਾਈਜ਼ ਫੋਟੋ ਅਤੇ ਆਪਦੇ ਵਿੱਦਿਅਕ ਯੋਗਤਾ ਦੇ ਡਾਕੂਮੈਂਟਾਂ ਦੀ ਫੋਟੋ ਕਾਪੀ ਉਸ ਐਪਲੀਕੇਸ਼ਨ ਪਰਫਾਰਮੇ ਦੇ ਨਾਲ ਅਟੈਚ ਕਰਨਗੇ ਜੀ। ਅਤੇ ਉਮੀਦਵਾਰ ਐਪਲੀਕੇਸ਼ਨ ਪਰਫਾਰਮੇ ਨੂੰ ਐਡਰੈਸ ਤੁਸੀਂ ਦੇਖ ਸਕਦੇ ਹੋ ਜੀ, Principal AF School, 3BRD, Sector 31B, Chandigarh, pin code 160030। ਇਸ ਐਡਰੈਸ ਤੇ ਮਿਤੀ 4 ਫਰਵਰੀ 2025 ਤੋਂ ਪਹਿਲਾਂ ਪਹਿਲਾਂ ਆਪਦੀ ਐਪਲੀਕੇਸ਼ਨ ਪਰਫਾਰਮੇ ਇਸ ਐਡਰੈਸ ਉੱਪਰ ਬਾਏ ਪੋਸਟ ਜਾਂ ਬਾਏ ਹੈਂਡ ਜਾ ਕੇ ਜਮ੍ਹਾਂ ਕਰਵਾ ਸਕਦੇ ਹਨ ਜੀ। ਵਧੇਰੇ ਜਾਣਕਾਰੀ ਲਈ ਇਹਨਾਂ ਨੇ ਸਕੂਲ ਦਾ ਕੰਟੈਕਟ ਨੰਬਰ ਦਿੱਤਾ ਹੈ ਜੀ। ਉਮੀਦਵਾਰਾਂ ਨੂੰ ਜੇਕਰ ਕੋਈ ਵੀ ਕੁਆਰੀ ਹੋਵੇਗੀ ਤਾਂ ਉਮੀਦਵਾਰ ਇਸ ਫੋਨ ਨੰਬਰ ਉੱਪਰ ਕੰਟੈਕਟ ਕਰ ਸਕਦੇ ਹਨ ਜੀ। ਅਤੇ ਇਹਨਾਂ ਦੀ ਵੈਬਸਾਈਟ ਵੀ ਤੁਸੀਂ ਦੇਖ ਸਕਦੇ ਹੋ ਜੀ, ਜਿਸ ਦਾ ਲਿੰਕ ਵੀ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ, ਜਿੱਥੇ ਜਾ ਕੇ ਉਮੀਦਵਾਰ ਸਾਰੀ ਜਾਣਕਾਰੀ ਚੈੱਕ ਕਰ ਸਕਣਗੇ ਜੀ। ਤੇ ਜੇ ਹੁਣ ਆਪਾਂ ਇਸ ਦੇ ਐਪਲੀਕੇਸ਼ਨ ਪਰਫਾਰਮੇ ਨੂੰ ਦੇਖੀਏ ਤਾਂ ਤੁਸੀਂ ਦੇਖ ਸਕਦੇ ਹੋ ਜੀ, ਇਹ ਇਹਨਾਂ ਦਾ ਐਪਲੀਕੇਸ਼ਨ ਪਰਫਾਰਮਾ ਰਹਿਣ ਵਾਲਾ ਹੈ, ਜਿਸ ਨੂੰ ਉਮੀਦਵਾਰ ਸਾਰਾ ਪੈਨ ਦੇ ਨਾਲ ਭਰ ਕੇ ਅਤੇ ਉਸ ਨੂੰ ਬਾਈ ਪੋਸਟ ਭੇਜਣਗੇ ਜੀ। ਤੇ ਜੇ ਹੁਣ ਆਪਾਂ ਇਸ ਭਰਤੀ ਦੇ ਸਿਲੈਕਸ਼ਨ ਪ੍ਰੋਸੀਜਰ ਦੀ ਗੱਲ ਕਰੀਏ ਜੀ, ਇਸ ਦਾ ਜੋ ਸਿਲੈਕਸ਼ਨ ਪ੍ਰੋਸੈਸ ਹੈ ਜੀ, ਉਹ ਤਿੰਨ ਸਟੈਪਾਂ ਦੇ ਵਿੱਚ ਕੰਪਲੀਟ ਹੋ ਗਿਆ। ਸਭ ਤੋਂ ਪਹਿਲਾਂ ਉਮੀਦਵਾਰਾਂ ਦੇ ਇੱਕ ਰਿਟਨ ਟੈਸਟ ਹੋਵੇਗਾ ਜੀ, ਉਸ ਤੋਂ ਬਾਅਦ ਟੀਚਿੰਗ ਐਪਟੀਟਿਊਡ ਟੈਸਟ ਹੋਵੇਗਾ ਅਤੇ ਉਸ ਤੋਂ ਬਾਅਦ ਇੰਟਰਵਿਊ ਹੋਵੇਗੀ, then final selection ਹੋਵੇਗੀ ਜੀ। ਜੇਕਰ ਤੁਹਾਨੂੰ ਇਸ ਐਪਲੀਕੇਸ਼ਨ ਪਰਫਾਰਮੇ ਅਤੇ ਇਸ ਦੀ ਅਫੀਸ਼ੀਅਲ ਨੋਟੀਫਿਕੇਸ਼ਨ ਅਤੇ ਸਿਲੈਕਸ਼ਨ ਪ੍ਰੋਸੈਸ ਦਾ ਸਾਰਾ ਜੋ ਵੀ ਅਫੀਸ਼ੀਅਲ ਨੋਟੀਫਿਕੇਸ਼ਨ ਤੁਹਾਨੂੰ ਸਾਡੇ ਟੈਲੀਗ੍ਰਾਮ ਚੈਨਲ ਤੋਂ ਮਿਲ ਜਾਵੇਗਾ ਜੀ, ਜਿਸ ਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ। ਅਫੀਸ਼ੀਅਲ ਵੈਬਸਾਈਟ ਦਾ ਲਿੰਕ ਵੀ ਤੁਹਾਨੂੰ ਇਸੇ ਵੀਡੀਓ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ, ਜਿੱਥੇ ਜਾ ਕੇ ਉਮੀਦਵਾਰ ਸਾਰੀ ਜਾਣਕਾਰੀ ਚੈੱਕ ਕਰ ਸਕਦੇ ਹਨ ਜੀ ਅਤੇ ਫਾਰਮ ਨੂੰ ਅਪਲਾਈ ਕਰ ਸਕਦੇ ਹਨ ਜੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਆਪਦੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਿਓ ਜੀ। ਮਿਲਦੇ ਹਾਂ ਕਿਸੇ ਹੋਰ ਭਰਤੀ ਬਾਰੇ ਜਾਣਕਾਰੀ ਲੈ ਕੇ ਜੀ, ਤਦ ਤੱਕ ਲਈ ਧੰਨਵਾਦ।